ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਪੰਜਾਬ ਨਿਊਜ਼ ਦੇ ਨਾਲ। ਅੱਜ ਆਪਾਂ ਬਹੁਤ ਜ਼ਿਆਦਾ ਗੰਭੀਰ ਵਿਸ਼ੇ ਤੇ ਗੱਲ ਕਰਾਂਗੇ। ਜਿਵੇਂ ਜੀਵਨ ਦੇ ਵਿੱਚ ਸਿਹਤ ਸਹੂਲਤਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਉਸ ਤਰ੍ਹਾਂ ਸਿੱਖਿਆ ਦਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਪਰ ਜੋ ਪਿਛਲੇ ਸਮੇਂ ਤੋਂ ਜਿਵੇਂ ਕੇਂਦਰ ਸਰਕਾਰ ਇੱਕ ਦੇਸ਼, ਇੱਕ ਚੋਣ, ਇੱਕ ਰੰਗ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਚੱਲ ਰਹੀ ਹੈ, ਤਾਂ ਉਹਦੇ ਤਹਿਤ ਜਿਵੇਂ ਤਿੰਨ ਕਾਲੇ ਕਾਨੂੰਨ ਆਏ ਖੇਤੀ ਨੂੰ ਇੱਕ ਹਿਸਾਬ ਦਾ ਜਜ਼ਬ ਕਰਨ ਲਈ, ਨਿੱਜੀ ਘਰਾਣਿਆਂ ਨੂੰ ਦੇਣ ਦੇ ਲਈ, ਉਸੇ ਤਰ੍ਹਾਂ ਹੀ ਜਿਹੜੀ ਨਵੀਂ ਸਿੱਖਿਆ ਨੀਤੀ ਆਈ ਹੈ 2020, ਉਹ ਕੇਂਦਰ ਵੱਲੋਂ ਰਾਜਾਂ ਤੇ ਥੋਪੀ ਜਾ ਰਹੀ ਹੈ। ਉਹਦੇ ਵਿੱਚ ਕੀ ਹੋਵੇਗਾ, ਇਹ ਤੇ ਅਸੀਂ ਅੱਜ ਗੱਲਬਾਤ ਕਰਾਂਗੇ। ਇਹਦੇ ਵਿੱਚ ਜਿਵੇਂ ਵਾਈਸ ਚਾਂਸਲਰ ਯੂਨੀਵਰਸਿਟੀਆਂ ਦੇ ਪਹਿਲਾਂ ਲਗਾਏ ਜਾਂਦੇ ਸੀ, ਉਹਦੇ ਵਿੱਚ ਪੰਜਾਬ ਸਰਕਾਰ ਦੀ ਇਨਵੋਲਵਮੈਂਟ ਹੁੰਦੀ ਸੀ, ਪਰ ਜਦੋਂ ਹੁਣ ਨਵੀਂ ਸਿੱਖਿਆ ਨੀਤੀ ਲਾਗੂ ਹੋ ਜਾਂਦੀ ਹੈ ਤਾਂ ਇਹ ਵੀਸੀ ਜੋ ਵਾਈਸ ਚਾਂਸਲਰ ਸਿੱਧੇ ਰਾਜਪਾਲ ਭਰਤੀ ਕਰ ਸਕਣਗੇ। ਉਹਨਾਂ ਨੂੰ ਸੂਬਾ ਸਰਕਾਰਾਂ ਤੋਂ, ਭਾਵ ਮੁੱਖ ਮੰਤਰੀਆਂ ਤੋਂ ਕਿਸੇ ਵੀ ਤਰ੍ਹਾਂ ਦਾ ਭਰੋਸਾ ਰਾਏ ਲੈਣ ਦੀ ਕੋਈ ਜ਼ਰੂਰਤ ਨਹੀਂ ਹੋਵੇਗੀ। ਤੁਸੀਂ ਸਮਝ ਸਕਦੇ ਹੋ ਵੀ ਜਿਵੇਂ ਪਿੱਛੇ ਰੌਲਾ ਚੱਲਿਆ ਆਪਣੇ ਬਾਬਾ ਫਰੀਦ ਯੂਨੀਵਰਸਿਟੀ ਦੇ ਵੀਸੀ ਨੂੰ ਲੈ ਕੇ ਰਾਜਪਾਲ ਤੇ ਮੁੱਖ ਮੰਤਰੀ ਦਾ, ਇਹ ਇੱਕ ਕਾਨੂੰਨ ਪਾਸ ਕਰਕੇ ਰਾਸ਼ਟਰਪਤੀ ਨੂੰ ਭੇਜ ਦਿੱਤਾ ਹੈ, ਪਰ ਰਾਸ਼ਟਰਪਤੀ ਸਾਹਿਬ ਨੇ ਅਜੇ ਉਹ ਪਾਸ ਨਹੀਂ ਕੀਤਾ। ਤੇ ਇਹ ਮਸਲਾ ਜਦੋਂ ਨਵੀਂ ਸਿੱਖਿਆ ਨੀਤੀ ਲਾਗੂ ਹੋ ਗਈ, ਜਿੱਥੇ ਉਹ ਵੀਸੀ ਰਾਜਪਾਲ ਸਾਹਿਬ ਰੱਖ ਸਕਣਗੇ ਸਿੱਧੇ ਖੁਦ, ਉੱਥੇ ਹੀ ਇੱਕ ਜਿਹੜੀ ਸਭ ਤੋਂ ਖਤਰਨਾਕ ਚੀਜ਼ ਹੈ, ਜੋ ਪਹਿਲਾਂ ਵੀਸੀ ਲਾਏ ਜਾਂਦੇ ਸੀ, ਉਹ ਸਿੱਖਿਆ ਖੇਤਰ 'ਚ ਮੱਲਾਂ ਮਾਰਨ ਵਾਲੇ ਜੋ ਸ਼ਖਸੀਅਤਾਂ ਹੁੰਦੀਆਂ ਸਨ, ਵਿਅਕਤੀ ਹੁੰਦੇ ਸਨ, ਉਹਨਾਂ ਨੂੰ ਲਾਇਆ ਜਾਂਦਾ ਸੀ। ਪਰ ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਜੋ ਨਵੀਂ ਸਿੱਖਿਆ ਨੀਤੀ ਹੈ, ਉਹਦੇ ਵਿੱਚ ਕਿਸੇ ਵੀ ਖੇਤਰ ਵਿੱਚ 10 ਸਾਲ ਦਾ ਤਜਰਬਾ ਰੱਖਣ ਵਾਲੇ ਪ੍ਰਬੰਧਕ ਨੂੰ ਵੀਸੀ ਲਾਇਆ ਜਾਊਗਾ। ਇਹ ਤੁਸੀਂ ਸਮਝ ਸਕਦੇ ਹੋ ਵੀ ਜੇ ਕੋਈ ਟਰੈਕਟਰ ਬਣਾ ਰਿਹਾ ਹੈ, ਉਹਦਾ ਪ੍ਰਬੰਧ ਕਰ ਰਿਹਾ ਹੈ, ਉਹ ਵੀ ਵੀਸੀ ਲੱਗ ਸਕਦਾ ਹੈ। ਕੋਈ ਹੋਰ ਕੰਮ ਕਰ ਰਿਹਾ ਹੈ, ਕੋਈ ਸਿਵਲ ਅਧਿਕਾਰੀ ਹੈ, ਉਹ ਵੀ ਇੱਕ ਪ੍ਰਬੰਧਕ ਆਈਏਐਸ ਹੈ, ਉਹ 10 ਸਾਲਾਂ ਦਾ ਤਜਰਬਾ ਹੋ ਗਿਆ, ਵੀਸੀ ਲੱਗ ਸਕਦਾ ਹੈ। ਕੇਂਦਰ ਸਰਕਾਰ ਨੂੰ ਇਸ ਗੱਲ ਦਾ ਪਤਾ ਹੁੰਦਾ ਹੈ ਵੀ ਆਈਏਐਸ ਅਧਿਕਾਰੀ ਤੋਂ ਆਪਾਂ ਕੰਮ ਕਿਵੇਂ ਲੈ ਸਕਦੇ ਹਾਂ। ਦੂਸਰੀ ਜਿਹੜੀ ਹੈਗੀ ਹੈ ਨਿਯੁਕਤੀ, ਜਿਵੇਂ ਪ੍ਰਿੰਸੀਪਲਾਂ ਦੀ ਹੋਊਗੀ, ਪਹਿਲਾਂ ਪ੍ਰਿੰਸੀਪਲ ਰੱਖੇ ਜਾਂਦੇ ਸੀ, ਜਿਵੇਂ ਪੰਜਾਬ 'ਚ ਭਰਤੀ ਹੋ ਰਹੀ ਹੈ ਕਾਲਜਾਂ 'ਚ, ਤਾਂ ਉਹ ਪੰਜਾਬ 'ਚੋਂ ਰੱਖੇ ਜਾਂਦੇ ਸੀ। ਪਰ ਹੁਣ ਕੀ ਹੋਊਗਾ, ਇੱਕ ਇਸ਼ਤਿਹਾਰ ਹੋਊਗਾ ਦੇਸ਼ ਪੱਧਰ ਦਾ, ਭਾਵ ਪੰਜਾਬ ਦੇ ਕਿਸੇ ਵੀ ਸਰਕਾਰੀ ਕਾਲਜ 'ਚ ਬਾਹਰਲੀ ਕਿਸੇ ਸਟੇਟ ਦਾ ਵਿਅਕਤੀ ਆ ਕੇ ਪ੍ਰਿੰਸੀਪਲ ਲੱਗ ਸਕਦਾ ਹੈ। ਹੁਣ ਤੁਸੀਂ ਆਪ ਸੋਚੋ ਵੀ ਜੇ ਕਿਸੇ ਬਾਹਰਲੀ ਸਟੇਟ ਦਾ ਪ੍ਰਿੰਸੀਪਲ ਆਉਂਦਾ ਹੈ, ਤਾਂ ਉਹਨੂੰ ਪੰਜਾਬ ਦੇ ਜੋ ਸੱਭਿਆਚਾਰ ਹੈ, ਹੋਰ ਰਹੁ ਰੀਤਾਂ, ਉਹਨੂੰ ਕੀ ਜਾਣਕਾਰੀ ਹੈ, ਉਹ ਕਿਸ ਤਰ੍ਹਾਂ ਜਵਾਕਾਂ ਨੂੰ, ਬੱਚਿਆਂ ਨੂੰ ਪੜ੍ਹਾਵੇਗਾ? ਇਹਦੇ ਨਾਲ ਹੀ ਤੀਸਰੀ ਗੱਲ, ਪ੍ਰੋਫੈਸਰ ਜਿਹੜੇ ਕਾਲਜ ਯੂਨੀਵਰਸਿਟੀਆਂ 'ਚ ਲੱਗਣਗੇ, ਉਹ ਪਹਿਲਾਂ ਜਿਵੇਂ BA, MA, PhD ਵਿੱਚ ਇੱਕ ਖਾਸ ਵਿਸ਼ੇ 'ਚ ਜਿਹੜੇ ਮਹਾਰਤ ਹਾਸਲ ਕਰਦੇ ਸੀ, ਉਹਨਾਂ ਨੂੰ ਰੱਖਿਆ ਜਾਂਦਾ ਸੀ। ਪਰ ਜਿਹੜੀ ਨਵੀਂ ਸਿੱਖਿਆ ਨੀਤੀ ਹੈ, ਇਹਦੇ ਵਿੱਚ ਕੀ ਹੋਊਗਾ? ਮੰਨ ਲਓ BA ਕੋਈ ਹੋਰ ਵਿਸ਼ਾ ਪੜ੍ਹਿਆ ਹੈ, MA 'ਚ ਆਪਾਂ ਹੋਰ ਕੁਝ ਪੜ੍ਹਿਆ ਹੈ, PhD 'ਚ ਆਪਾਂ ਹੋਰ ਕਾਸੇ ਦੀ ਕੀਤੀ ਹੈ, ਤਾਂ ਵੀ ਬੰਦਾ ਜਿਹੜਾ ਹੈਗਾ, ਵਿਅਕਤੀ ਹੈ, ਉਹ ਪ੍ਰੋਫੈਸਰ ਲੱਗ ਸਕੂਗਾ। ਇਸ ਨਵੀਂ ਸਿੱਖਿਆ ਨੀਤੀ ਦੇ ਵਿੱਚ ਇਹ ਸਾਰਾ ਕੁਝ ਥੋਪਿਆ ਜਾ ਰਿਹਾ, ਜਿਹਦੇ 'ਚ VC, principal, professor, dean ਕੇਂਦਰ ਸਰਕਾਰ ਰਾਜਪਾਲ ਦੇ ਜ਼ਰੀਏ ਆਪਣੀ ਮਰਜ਼ੀ ਨਾਲ ਭਰਤੀ ਕਰੇਗੀ, ਜਿਹਦੇ ਵਿੱਚ ਸੂਬਾ ਸਰਕਾਰਾਂ ਦਾ ਕੋਈ ਵੀ ਲੈਣ ਦੇਣ, ਰਾਏ, ਭਰੋਸਾ ਕੁਝ ਨਹੀਂ ਹੋਵੇਗਾ। ਇਹਦੇ ਸੰਬੰਧ ਵਿੱਚ ਪੰਜਾਬ ਸਰਕਾਰ, ਹੋਰ ਮੌਜੂਦਾ ਜਿਹੜੀਆਂ ਆਪਣੀਆਂ ਰਾਜਸੀ ਧਿਰਾਂ, ਉਹ ਚੁੱਪ ਨੇ। ਮੁੱਖ ਮੰਤਰੀ ਸਾਹਿਬ ਨੇ ਉਸ ਪੱਧਰ ਤੇ ਵਿਰੋਧ ਨਹੀਂ ਕੀਤਾ ਜਿਸ ਪੱਧਰ ਤੇ ਹੋਣਾ ਚਾਹੀਦਾ ਸੀ। ਜਿਵੇਂ ਸਾਊਥ ਵਾਲੇ, ਜਿਹੜੇ ਦੱਖਣ ਵਾਲੇ ਆਪਣੇ ਰਾਜ ਹੈ, ਉਹ ਸਟੇਟ ਕੇਂਦਰ ਦੀ ਇਸ ਨਵੀਂ ਸਿੱਖਿਆ ਨੀਤੀ ਦਾ ਵਿਰੋਧ ਕਰ ਰਹੇ ਨੇ, ਉਵੇਂ ਪੰਜਾਬ 'ਚ ਨਹੀਂ ਹੋ ਰਿਹਾ। ਹੋਰ ਜਿਹੜੀਆਂ ਸਿਆਸੀ ਧਿਰਾਂ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਕਾਂਗਰਸ ਪੂਰੀ ਧਿਰ ਹੈ ਪੰਜਾਬ ਦੀ, ਉਹ ਵੀ ਇਸ ਮਸਲੇ ਤੇ ਚੁੱਪ ਨੇ। ਉਸੇ ਤਰ੍ਹਾਂ ਅਕਾਲੀ ਦਲ ਵੀ ਚੁੱਪ ਹੈ। ਕੀ ਇਹਨਾਂ ਨੂੰ ਇਸ ਸਿੱਖਿਆ ਨੀਤੀ ਬਾਰੇ ਪਤਾ ਨਹੀਂ, ਜਾਂ ਫਿਰ ਜਾਣ ਬੁੱਝ ਕੇ ਕੇਂਦਰ ਦਾ ਇੱਕ ਹਿਸਾਬ ਨਾਲ ਸਾਥ ਦਿੱਤਾ ਜਾ ਰਿਹਾ ਹੈ, ਕੇਂਦਰ ਦੇ ਪੱਖ ਵਿੱਚ ਭੁਗਤਿਆ ਜਾ ਰਿਹਾ? ਜਿਵੇਂ ਆਪਾਂ ਕਸ਼ਮੀਰ 'ਚ ਦੇਖਿਆ ਸੀ, ਧਾਰਾ 370 ਤੋੜੀ ਤਾਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੇ ਕੇਂਦਰ ਦਾ ਸਾਥ ਦਿੱਤਾ। ਹੋਰ ਜਿੰਨੇ ਮਸਲੇ ਆਏ, ਖੇਤੀ ਕਾਨੂੰਨਾਂ ਦਾ ਲਾ ਲਓ, ਇਹ ਜਿਹੜੀਆਂ ਧਿਰਾਂ ਹੈਗੀਆਂ, ਉਹ ਕੇਂਦਰ ਦੇ ਹੱਕ ਵਿੱਚ ਖੜਦੀਆਂ, ਜਦੋਂ ਕਿ ਜਿਹੜੀਆਂ ਖੇਤਰੀ ਧਿਰਾਂ ਜਾਂ ਹੋਰ BJP ਵਿਰੋਧੀ ਧਿਰਾਂ ਹੈਗੀਆਂ ਸਿਆਸੀ, ਉਹਨਾਂ ਨੂੰ ਇਸ ਮਸਲੇ ਤੇ ਸਟੈਂਡ ਲੈਣਾ ਚਾਹੀਦਾ ਹੈ। ਇਹ ਇੱਕ ਬਹੁਤ ਹੀ ਮਾਰੂ ਜਿਹੜੀ ਸਿੱਖਿਆ ਨੀਤੀ 2020 ਲਿਆਂਦੀ ਗਈ ਹੈ ਤੇ ਜੇ ਪੂਰੀ ਤਰ੍ਹਾਂ ਲਾਗੂ ਹੋ ਜਾਂਦੀ ਹੈ, ਇਸ ਨਾਲ ਜਿਹੜਾ ਸਿੱਖਿਆ ਦਾ ਢਾਂਚਾ ਉਹ ਤਹਿਸ ਨਹਿਸ ਹੋ ਜਾਵੇਗਾ। ਹੁਣ ਵੀ ਜਦੋਂ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ ਤਾਂ ਕਾਲਜਾਂ ਦੇ ਵਿੱਚ 1986 ਤੋਂ ਬਾਅਦ ਕੋਈ ਵੀ ਭਰਤੀ ਨਹੀਂ ਹੋਈ। 1986 ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਤਿੰਨ ਵਾਰ ਮੁੱਖ ਮੰਤਰੀ ਬਣੇ ਨੇ, ਕੈਪਟਨ ਅਮਰਿੰਦਰ ਸਿੰਘ ਦੋ ਵਾਰ, ਉਹਨਾਂ ਨੇ ਕੋਈ ਵੀ ਪੱਕੀ ਭਰਤੀ ਨਹੀਂ ਕੀਤੀ। ਚੰਨੀ ਸਰਕਾਰ ਵੇਲੇ 1192 ਭਰਤੀ ਜੋ ਆਈ ਪੱਕੇ ਪ੍ਰੋਫੈਸਰਾਂ ਦੀ, ਉਹ ਅਜੇ ਤੱਕ ਲਮਕ ਰਹੀ ਹੈ। ਇੱਥੋਂ ਤੁਸੀਂ ਸੋਚ ਸਕਦੇ ਹੋ ਵੀ ਜਿਹੜੇ ਅਕਾਲੀ ਦਲ ਵਾਲੇ ਡੀਂਗਾਂ ਮਾਰਦੇ ਸੀ ਵੀ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਵੇਗਾ, ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਤਾਂ ਸਿੱਖਿਆ ਦਾ ਜੋ ਲੈਵਲ ਸੀ ਪੂਰੀ ਦੁਨੀਆ ਵਿੱਚ ਇੱਕ ਨੰਬਰ ਸੀ ਤੇ ਤੁਸੀਂ ਪੱਕੇ ਪ੍ਰੋਫੈਸਰ ਭਰਤੀ ਨਹੀਂ ਕਰ ਰਹੇ। ਇਹ ਸਾਰੀਆਂ ਜੋ ਗੱਲਾਂ ਹੈਗੀਆਂ ਲੋਕਾਂ ਨੂੰ ਬੇਵਕੂਫ ਬਣਾ ਕੇ ਸੱਤਾ ਹਾਸਲ ਕਰਦੀਆਂ। ਉਸੇ ਤਰ੍ਹਾਂ ਕਾਂਗਰਸ ਦਾ ਵੀ ਇਹੀ ਹਾਲ ਰਿਹਾ। ਤੇ ਹੁਣ ਆਮ ਆਦਮੀ ਪਾਰਟੀ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਵੀ ਉਚੇਰੀ ਸਿੱਖਿਆ ਵੱਲ ਕੋਈ ਬਹੁਤਾ ਧਿਆਨ ਨਹੀਂ, ਕਿਉਂਕਿ ਜਦੋਂ ਅਸੀਂ ਪੰਜਾਬੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂ ਪੰਜਾਬ ਯੂਨੀਵਰਸਿਟੀ ਜਾਂ ਹੋਰ ਸਰਕਾਰੀ ਪੰਜਾਬ ਦੀਆਂ ਜਿਹੜੀਆਂ ਯੂਨੀਵਰਸਿਟੀਆਂ, ਉਹਨਾਂ ਦੇ ਹਾਲਾਤ ਦੇਖਦੇ ਹਾਂ ਤਾਂ ਜਵਾਕਾਂ ਤੋਂ, ਜਿਹੜੇ ਬੱਚੇ ਆ ਵਿਦਿਆਰਥੀ, ਉਹਨਾਂ ਤੋਂ ਮੋਟੀਆਂ ਫੀਸਾਂ ਲੈ ਕੇ ਉਹਨਾਂ ਨੂੰ ਮਾੜਾ ਮੋਟਾ ਜਿਹੜਾ ਪ੍ਰਬੰਧ ਦਿੱਤਾ ਜਾ ਰਿਹਾ, ਜਦੋਂ ਕਿ ਸਰਕਾਰਾਂ ਦਾ ਇਹ ਮੁੱਢਲਾ ਫਰਜ਼ ਹੁੰਦਾ ਹੈ ਵੀ ਉਹ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਨਾਲ ਨਾਲ ਚੰਗੀ ਸਿੱਖਿਆ ਪ੍ਰਣਾਲੀ ਦੇਣ। ਪਰ ਆਪਣੇ ਪੰਜਾਬ ਵਿੱਚ ਪਿਛਲੇ 30-40 ਸਾਲਾਂ ਤੋਂ ਇਹ ਜਿਹੜੀ ਸਿੱਖਿਆ ਦੀ ਲਗਾਤਾਰ ਗਿਰਾਵਟ ਆ ਰਹੀ ਹੈ। ਇਸ ਬਾਰੇ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਗੰਭੀਰ ਹੋਣ ਦੀ ਲੋੜ ਹੈ। ਇਹ ਜਿਹੜੇ ਸਾਰੇ ਸਵਾਲ ਹੈਗੇ ਆ, ਇਹ ਸਿਆਸੀ ਧਿਰਾਂ ਤੇ ਹੈ, ਕਿਉਂਕਿ ਕੇਂਦਰ ਲਗਾਤਾਰ ਜਿਹੜੀਆਂ ਪੰਜਾਬ ਜਾਂ ਹੋਰ ਸਟੇਟਾਂ ਹੈਗੀਆਂ, ਉਹ 'ਚ ਲਗਾਤਾਰ ਦਖਲਅੰਦਾਜ਼ੀ ਵੱਧ ਰਹੀ ਹੈ। ਕਿਸੇ ਸਮੇਂ ਜੋ ਸਿੱਖਿਆ ਸੀ ਉਹ ਰਾਜ ਦਾ ਅਧਿਕਾਰ ਹੁੰਦਾ ਸੀ, ਪਰ ਹੌਲੀ ਹੌਲੀ ਜਿਹੜਾ ਹੈਗਾ ਇਹਨੂੰ ਸਾਂਝਾ ਵਿਸ਼ਾ ਬਣਾ ਕੇ ਇੱਕ ਇੰਟਰਫੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਵਿੱਚ ਸਾਰਾ ਇਤਿਹਾਸ ਬਦਲਿਆ ਜਾਵੇ, ਜੋ ਇੱਥੋਂ ਦੀਆਂ ਰਹੁ ਰੀਤਾਂ ਉਹਨੂੰ ਬਦਲਿਆ ਜਾਵੇ। ਇਹ ਲੰਬੇ ਸਮੇਂ ਤੋਂ ਕੋਸ਼ਿਸ਼ ਚੱਲ ਰਹੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਧੰਨਵਾਦ।